ਮੋਹਾਲੀ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਵਾਪਰਿਆ। ਐਨਕਾਊਂਟਰ ਹੋਇਆ ਇੱਕ ਇਹੋ ਜਿਹੇ ਗੈਂਗਸਟਰ ਦਾ ਜਿਹੜਾ ਯੂਪੀ ਤੋਂ ਤਾਲੁਕ ਰੱਖਦਾ ਸੀ। ਖਤਰਨਾਕ ਗੈਂਗਸਟਰ, ਯੂਪੀ ਦਾ ਖਤਰਨਾਕ ਗੈਂਗਸਟਰ ਬਨਵਾਰੀ ਪਾਲ, ਜਿਹੜਾ ਕਿ ਪੰਜਾਬ ਲੁਕਿਆ ਹੋਇਆ ਸੀ। ਕਦੀ ਹੁਸ਼ਿਆਰਪੁਰ ਤੇ ਕਦੀ ਮੋਹਾਲੀ ਇਹ ਆਪਣੇ ਆਪ ਨੂੰ ਲੁਕਾ ਕੇ ਬੈਠਾ ਸੀ। ਮੋਹਾਲੀ ਦੇ ਲਖਨੌਰ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ, ਜਿੱਥੇ ਇਸ ਖੁੰਖਾਰ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ। ਦਰਅਸਲ ਮੋਹਾਲੀ ਪੁਲਿਸ, ਖਾਸ ਕਰਕੇ ਸਪੈਸ਼ਲ ਸੈੱਲ ਜਿਹੜਾ ਆ, ਉਹ ਇਸ ਗੈਂਗਸਟਰ ਨੂੰ ਲੱਭਦਾ ਹੋਇਆ ਲਖਨੌਰ ਪਹੁੰਚਦਾ ਅਤੇ ਇਹ ਗੈਂਗਸਟਰ ਉਸ ਵੇਲੇ ਮੋਟਰਸਾਈਕਲ ਤੇ ਸਵਾਰ ਹੁੰਦਾ। ਇਸ ਗੈਂਗਸਟਰ ਨੂੰ, ਬਨਵਾਰੀ ਪਾਲ ਨੂੰ ਉੱਥੇ ਰੁਕਣ ਦੀ ਤੇ ਆਤਮ ਸਮਰਪਣ ਲਈ ਅਪੀਲ ਕੀਤੀ ਜਾਂਦੀ ਹੈ, ਹੁਕਮ ਦਿੱਤਾ ਜਾਂਦਾ ਹੈ, ਪਰ ਇਹ ਗੈਂਗਸਟਰ ਇਸ ਗੱਲ ਨੂੰ ਸੁਣਦਿਆਂ ਸਾਰ ਹੀ ਗੋਲੀਆਂ ਚਲਾ ਦਿੰਦਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਨਵਾਰੀ ਪਾਲ ਨਾਂ ਦਾ ਯੂਪੀ ਦਾ ਇਹ ਗੈਂਗਸਟਰ ਜਿਹੜਾ ਹੈ, ਉਹ ਹੁਸ਼ਿਆਰਪੁਰ ਦੇ ਵਿੱਚ ਗੋਲੀਬਾਰੀ ਦਾ ਮਾਮਲਾ ਜਿਹੜਾ ਹਾਲ ਹੀ ਦੇ ਵਿੱਚ ਵਾਪਰਿਆ ਸੀ, ਉਸ ਦੇ ਵਿੱਚ ਸ਼ਾਮਿਲ ਸੀ ਔਰ ਆਖਿਰਕਾਰ ਇਸ ਨੂੰ ਮੋਹਾਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਜ਼ਰੂਰ ਫੜ ਲਿਆ। ਲਖਨੌਰ ਦੇ ਵਿੱਚ, ਮੋਹਾਲੀ ਨਜ਼ਦੀਕ ਲਖਨੌਰ ਦੇ ਵਿੱਚ ਇਹ ਐਨਕਾਊਂਟਰ ਹੋਇਆ। ਪੁਲਿਸ ਨੇ ਜਦੋਂ ਇਸ ਨੂੰ ਹਥਿਆਰ ਸਿੱਟ ਕੇ ਤੇ ਆਤਮ ਸਮਰਪਣ ਕਰਨ ਲਈ ਕਿਹਾ, ਉਸ ਵੇਲੇ ਇਸ ਨੇ ਫਾਇਰ ਕਰ ਦਿੱਤਾ। ਪੁਲਿਸ ਉੱਤੇ ਫਾਇਰਿੰਗ ਕੀਤੀ ਗਈ ਔਰ ਇਸ ਤੋਂ ਬਾਅਦ ਪੁਲਿਸ ਨੇ ਜਦੋਂ ਜਵਾਬੀ ਫਾਇਰ ਕੀਤੀ ਤੇ ਉਦੋਂ ਇਸ ਦੇ ਪੈਰਾਂ ਦੇ ਵਿੱਚ, ਯਾਨੀ ਕਿ ਲੱਤ ਦੇ ਨਜ਼ਦੀਕ ਗੋਲੀ ਵੱਜੀ ਹੈ, ਜਿਸ ਤੋਂ ਬਾਅਦ ਇਹ ਜ਼ਖਮੀ ਹੋ ਜਾਂਦਾ ਤੇ ਪੁਲਿਸ ਇਸ ਨੂੰ ਹਿਰਾਸਤ ਵਿੱਚ ਲੈ ਲੈਂਦੀ ਹੈ। ਯੂਪੀ ਦਾ ਗੈਂਗਸਟਰ ਹੁੰਦਾ ਆ ਔਰ ਇਸ ਮਾਮਲੇ ਨੂੰ ਲੈ ਕੇ ਦੇਰ ਰਾਤ ਸਪੈਸ਼ਲ ਸੈੱਲ ਜਿਹੜੀ ਹੈ ਉਹ ਲੱਗੀ ਹੁੰਦੀ ਹੈ, ਲਖਨੌਰ ਪਹੁੰਚਦੀ ਹੈ। ਲਖਨੌਰ ਜਾ ਕੇ ਇਸ ਨੂੰ ਹਿਰਾਸਤ ਵਿੱਚ ਲਿਆ ਜਾਂਦਾ, ਪਰ ਹਿਰਾਸਤ ਤੋਂ ਪਹਿਲਾਂ ਗੋਲੀਬਾਰੀ ਜਿਹੜੀ ਹੈ ਉਹ ਹੋ ਜਾਂਦੀ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ ਦੋਵੇਂ ਧਿਰਾਂ ਵੱਲੋਂ। ਕ੍ਰਾਸ ਫਾਇਰ ਪੁਲਿਸ ਵੀ ਕਰਦੀ ਹੈ ਔਰ ਇਸੇ ਕ੍ਰਾਸ ਫਾਇਰ ਦੇ ਵਿੱਚ ਇਹ ਯੂਪੀ ਦਾ ਗੈਂਗਸਟਰ ਜਿਹੜਾ ਆ ਉਹ ਜ਼ਖਮੀ ਹੋ ਜਾਂਦਾ। ਬਨਵਾਰੀ ਪਾਲ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਕਿਸ-ਕਿਸ ਹੋਰ ਮਾਮਲੇ ਦੇ ਨਾਲ ਇਹ ਜੁੜਿਆ ਹੋਇਆ ਸੀ, ਇਹ ਪਤਾ ਲੱਗੇਗਾ, ਪਰ ਫਿਲਹਾਲ ਹੁਸ਼ਿਆਰਪੁਰ ਵਿੱਚ ਹੋਈ ਗੋਲੀਬਾਰੀ ਦੇ ਵਿੱਚ ਇਸ ਦੀ ਸ਼ਮੂਲੀਅਤ ਜ਼ਰੂਰ ਦੱਸੀ ਜਾ ਰਹੀ ਹੈ। ਉਸੇ ਦੇ ਮੱਦੇਨਜ਼ਰ ਪੁਲਿਸ ਅਧਿਕਾਰੀਆਂ ਦਾ ਬਿਆਨ ਵੀ ਸਾਹਮਣੇ ਆਇਆ, ਜੋ ਕੁਝ ਪੁਲਿਸ ਅਧਿਕਾਰੀਆਂ ਨੇ ਕਿਹਾ, ਆਓ ਸੁਣ ਲੈਂਦੇ ਹਾਂ।
ਅ, ਅੱਜ ਅ, ਅ, ਸਾਨੂੰ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ, ਸਾਨੂੰ ਇੱਕ ਇਨਫੋਰਮੇਸ਼ਨ ਸੀਗੀ ਕਿ ਅ, ਇੱਕ ਕੋਈ ਦੋ ਬੰਦੇ ਜਿਹੜੇ ਹੈਗੇ ਆ, ਉਹ ਰੈਕੀ ਕਰ ਰਹੇ ਨੇ ਕਿਸੇ ਸਿੰਗਰ ਦੀ, ਤਾਂ ਅ, ਤੇ ਉਹ ਇੱਕ ਮੋਟਰਸਾਈਕਲ ਦੇ ਉੱਤੇ ਘੁੰਮ ਰਹੇ ਨੇ। ਸਾਡੀ ਇਮੀਡੀਏਟਲੀ ਟੀਮ ਸੀ ਜਿਹੜੀ ਹੈਗੀ ਐਕਟੀਵੇਟ ਹੋ ਗਈਆਂ ਤੇ ਉਹਦੀ ਸਰਚ ਜਿਹੜੀ ਹੈਗੀ ਇਸ ਏਰੀਆ ਦੇ ਵਿੱਚ ਸ਼ੁਰੂ ਕਰਤੀ। ਤਾਂ ਇਹ ਸਰਚ ਦੌਰਾਨ ਜਦੋਂ ਇੱਕ ਮੋਟਰਸਾਈਕਲ ਜਦੋਂ ਆ ਰਿਹਾ ਸੀਗਾ ਤਾਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਰੁਕਣ ਦੀ ਬਜਾਏ ਅ, ਉਹਨੇ ਮੋਟਰਸਾਈਕਲ ਭਜਾ ਲਿਆ ਤੇ ਭਜਾਉਂਦੇ ਭਜਾਉਂਦੇ ਨੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਜਿਹੜੀ ਸੀਗੀ ਉਹ ਕੀਤੀ। ਉਹਨੇ ਕਰੀਬ ਅ, ਹਜੇ ਇੱਕ ਦੋ ਰਾਊਂਡਸ ਹੀ ਫਾਇਰ ਕੀਤੇ ਸੀ। ਤਾਂ ਇਮੀਡੀਏਟਲੀ ਜਵਾਬ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਤਾਂ ਅ, ਇੱਕ ਜਿਹੜਾ ਸੀਗਾ ਬੁਲੇਟ ਉਹਦੇ ਲੈਗ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਉਸ ਬੰਦੇ ਨੂੰ ਜਿਹੜਾ ਸਿਵਲ ਹਸਪੀਟਲ ਜਿਹੜਾ ਹੈਗਾ ਰੈਫਰ ਕਰ ਦਿੱਤਾ ਗਿਆ ਤੇ ਉਹ ਇਸ ਟਾਈਮ ਤੇ ਜੇਰੇ ਇਲਾਜ ਹੈ। ਜਿਹੜਾ ਦੂਸਰਾ ਬੰਦਾ ਸੀ ਉਹ ਮੌਕੇ ਤੋਂ ਭੱਜ ਗਿਆ, ਉਹਦੀ ਜਿਹੜੀ ਸਰਚ ਹੈ ਉਹ ਸਾਡੀ ਪੁਲਿਸ ਪਾਰਟੀ ਵੱਲੋਂ ਇਮੀਡੀਏਟਲੀ ਜਿਹੜੀ ਚੱਲ ਰਹੀ ਹੈ।
ਤੇ ਕਿਹੜੇ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ?
ਅ, ਇਹ ਹਜੇ ਅਸੀਂ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਕੀਤੀ ਹੈ, ਉਸ ਦੇ ਮੁਤਾਬਕ ਇਹ ਬਨਵਾਰੀ ਪਾਲ ਨਾਮ ਦਾ ਬੰਦਾ ਹੈ, ਜਿਹੜਾ ਕਿ ਆਗਰਾ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਇਹ ਅੱਗੇ ਕੌਸ਼ਲ ਗੈਂਗ ਨਾਲ ਸੰਬੰਧਿਤ ਹੈ। ਤੇ ਇਸ ਦੇ ਨਾਲ ਨਾਲ ਜਿਹੜੀ ਮਾਲਪੁਰ ਹੁਸ਼ਿਆਰਪੁਰ ਵਿਖੇ ਅ, ਕਰੀਬ ਪੰਦਰਾਂ ਕੁ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ, ਜਿਹੜੀ ਇੱਕ ਪੈਰਲਲੀ ਅਗਲੇ ਦਿਨ ਸੈਕਰਾਮੈਂਟੋ ਵੀ ਫਾਇਰਿੰਗ ਹੋਈ ਸੀ, ਉਹ ਜਿਹੜੇ ਤਿੰਨ ਸ਼ੂਟਰਸ ਜਿਹੜੇ ਉਹਦੇ ਵਿੱਚ ਇਨਵੋਲਵਡ ਸੀਗੇ, ਉਹਨਾਂ ਚੋਂ ਇੱਕ ਇਹ ਸੀਗਾ।
ਸਰ, ਇੱਕ ਕੱਲ੍ਹ ਵੀ ਰਾਤੀ ਦੀ ਦੇਰ ਰਾਤ ਕਟਾਨੀ ਢਾਬੇ ਤੇ ਇੱਕ ਸਿੰਗਰ ਦੇ ਉੱਪਰ ਫਾਇਰਿੰਗ ਹੋਈ ਹੈ, ਉਸ ਨਾਲ ਕੋਈ ਰਿਲੇਸ਼ਨ ਇਹਦਾ ਆ ਰਿਹਾ?
ਨਹੀਂ, ਇਹ ਸੈਪਰੇਟ ਮੈਟਰ ਹੈ ਜੀ, ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈ। ਉਸ ਕੇਸ ਦੇ ਵਿੱਚ ਵੀ ਸਾਨੂੰ ਬੜੀ ਪੋਜ਼ਿਟਿਵ ਲੀਡਸ ਜਿਹੜੀਆਂ ਹੈਗੀਆਂ ਉਹ ਮਿਲੀਆਂ ਹੋਈਆਂ ਤੇ ਅਸੀਂ ਬਹੁਤ ਨੇੜੇ ਆ ਉਸ ਕੇਸ ਨੂੰ ਵੀ ਟਰੈਕ ਕਰਨ।
ਸਰ, ਕਿੰਨੇ ਕੁ ਬੰਦੇ ਸੀ?
ਅ, ਜਿਹੜੇ ਇਸ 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 ਕੇਸ ਦੇ ਵਿੱਚ ਇਹ ਦੋ ਬੰਦੇ ਸੀਗੇ, ਇੱਕ ਮੌਕੇ ਤੇ ਫੜਿਆ ਗਿਆ ਹੈ ਤੇ ਇੱਕ ਜਿਹੜਾ ਹੈਗਾ ਫਰਾਰ ਹੋ ਗਿਆ ਤੇ ਉਹ ਵੀ ਛੇਤੀ ਰਾਉਂਡ ਅਪ ਕਰ ਲਿਆ ਜਾਏਗਾ।
ਹਾਂਜੀ ਹਾਂਜੀ।
Subscribe to One India channel and never miss an update.